ਆਹ ਟਰੈਕਟਰ ਬਹੁਤ ਭੱਜਦਾ ਬਾਈ ਓਏ, ਫੁੱਲ ਭੱਜਦਾ ਯਾਰ ਟਰੈਕਟਰ। RX ਨਹੀਂ ਪਰ ਬਾਈ ਦੂਜਾ ਹੈਗਾ ਅੱਜ ਯਾਰ। ਇਹ ਖੜ ਗਿਆ, ਖੜ ਗਿਆ, ਖੜ ਗਿਆ, ਖੜ ਗਿਆ, ਖੜ ਗਿਆ, ਖੜ ਗਿਆ, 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 ਗਿਆ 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 ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ। ਉੱਤੋਂ ਕਣੀਆਂ ਵੀ ਆ ਗਈਆਂ। ਠੀਕ ਆ ਓਏ, ਆਹ ਟਰੈਕਟਰ ਬਹੁਤ ਭੱਜਦਾ ਬਾਈ, ਸਿਰਾ ਲਾ ਗਿਆ। ਬਾਤੋਂ ਰਾਜੇ ਹੋਵੇ ਨਾ ਕੋਈ। ਖੜ ਗਿਆ, ਖੜ ਗਿਆ, ਇਹ ਗਿਆ, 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 ਗਿਆ। ਖੜਾ ਕੋ ਲਿਆ ਬਾਈ ਓਏ।
ਖੜ ਗਿਆ।
ਬਾਈ ਨੇ ਖੜਾ ਲਿਆ ਯਾਰ, ਉਸ ਤੋਂ ਬਾਅਦ ਕਿੱਥੇ ਤਰੂ ਟਰੈਕਟਰ ਗਲਤ ਖੜਾ ਲਿਆ ਸੁੱਤਾ।